ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਵਾਕਾ, ਜ਼ਿਲ੍ਹਾ ਜਿਹੜਾ ਦੋਸਤੋ ਫਿਰੋਜ਼ਪੁਰ। ਤੇ ਫਿਰੋਜ਼ਪੁਰ ਤੋਂ ਦੋਸਤੋ ਜਦੋਂ ਮੱਲਾਂ ਵਾਲੇ ਨੂੰ ਜਾਂਦੇ ਆ, ਵੱਡੇ ਰੋਡ ਤੋਂ ਥੋੜਾ ਜਿਹਾ ਹਟਵਾਂ ਇਹ ਪਿੰਡ ਹੈ ਜੀ। ਠੀਕ ਹੈ ਜੀ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇੱਕ ਝੋਟਾ ਤੁਹਾਨੂੰ ਦਿਖਾਉਣਾ ਜੀ ਇਸ ਘਰ ਦੇ ਵਿੱਚੋਂ ਬਾਈ ਹੁਣਾਂ ਨੇ ਵਿਕਾਊ ਕੀਤਾ। ਠੀਕ ਹੈ ਜੀ। ਬਾਈ ਹੁਣੀ ਕਹਿੰਦੇ ਵੀ ਛੋਟਾ ਜਿਹਾ ਖਰੀਦਿਆ ਸੀਗਾ ਉਦੋਂ, ਬਿਲਕੁਲ ਹੀ ਮਤਲਬ ਕਿ ਸਾਲ ਕੁ ਦੇ ਘੇਰੇ ਦੇ ਵਿੱਚ ਉਮਰ ਸੀਗੀ ਇਹਦੀ। ਠੀਕ ਹੈ। ਤੇ ਬਾਕੀ ਜੇ ਹੋਰ ਤੁਹਾਨੂੰ ਦਿਖਾਵਾਂ, ਇਹ ਜਿਹੜੀਆਂ ਤਿੰਨ ਚਾਰ ਮੱਝਾਂ ਬਾਈ ਹੁਣਾਂ ਦੇ ਘਰ ਦੇ ਵਿੱਚ ਹੈ, ਇਹ ਇਸੇ ਤੋਂ ਹੀ ਗਾਹਾਂ ਗੱਭਣ ਹੈ। ਠੀਕ ਹੈ। ਮਈਆਂ ਮੂਈਆਂ ਵਧੀਆ ਕ੍ਰੋਸ ਕਰਦਾ ਹੈ। ਠੀਕ ਹੈ। ਬਾਕੀ ਜਾਣਕਾਰੀ ਦੋਸਤੋ ਬਾਈ ਨਾਲ ਸਾਂਝੀ ਕਰ ਲਾਂਗੇ। ਤੇ ਹੋਰ ਵੀ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ ਦੋਸਤੋ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ ਜੀ, ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਠੀਕ ਹੈ। ਤੇ ਬਾਕੀ ਇਹਦੀ ਜਿਹੜੀ ਦੋਸਤੋ, ਆ ਜਾਓ ਬਾਈ ਨਾਲ ਗੱਲਬਾਤ ਕਰੀਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਨਾਮ ਬਲਜੀਤ ਸਿੰਘ।
ਤੇ ਪਿੰਡ ਆਪਣਾ ਵਾਕਾ ਹਨਾ?
ਪਿੰਡ ਵਾਕਾ।
ਠੀਕ ਹੈ। ਅੱਛਾ, ਝੋਟਾ ਜਿਹੜਾ ਵਿਕਾਊ ਕੀਤਾ ਅੱਜ, ਆਪਣੇ ਘਰ ਦਾ ਹੀ ਸੀਗਾ ਜਾਂ ਖਰੀਦਿਆ ਹੋਇਆ ਸੀ ਇਹ?
ਨਹੀਂ, ਖਰੀਦਿਆ ਵੀਰ ਕਿਤੋਂ, ਸਾਲ ਸਵਾ ਸਾਲ ਦਾ ਹੋਊਗਾ।
ਠੀਕ ਹੈ। ਅੱਛਾ, ਤੇ ਮੱਝਾਂ ਜਿਹੜੀਆਂ ਇਹਦੀਆਂ ਆਪਣੇ ਕੋਲੇ ਗੱਭਣਾਂ ਹਜੇ ਹਨਾ, ਇਹ ਤੋਂ ਬੱਚਾ ਬੁੱਚਾ ਤਾਂ ਨਹੀਂ ਆਇਆ ਕੋਈ ਇਹਦਾ?
ਨਹੀਂ, ਬੱਚਾ ਨਹੀਂ ਆਇਆ, ਮੱਝਾਂ ਤਿੰਨੇ ਗੱਭਣਾਂ ਇੱਥੋਂ।
ਅੱਛਾ, ਆਪਣੀ
ਹੋਰ ਵੀ ਪਿੰਡ 'ਚ ਵੀ ਹੈਗੀਆਂ ਤਿੰਨ ਚਾਰ।
ਅੱਛਾ ਅੱਛਾ, ਫਿਰ ਉਮਰੋਂ ਕਿੰਨਾ ਕੁ ਹੋ ਗਿਆ ਹੋਣਾ ਇਹ?
ਹੁਣ 3 ਸਾਲ ਤੋਂ ਉੱਪਰ ਹੀ ਹੋਊਗਾ ਇਹ।
3 ਸਾਲ ਤੋਂ ਉੱਪਰ। ਠੀਕ ਹੈ ਦੋਸਤੋ, ਸਿੰਗ ਸੁੰਗ ਬਹੁਤ ਸੋਹਣਾ। ਠੀਕ ਹੈ। ਜੇ ਦੋਸਤੋ ਮਾਰਕਿੰਗ ਪੱਖੋਂ ਚੈੱਕ ਕਰੀਏ ਤਾਂ ਬਹੁਤ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਜੀ। ਫੇਸ ਤੇ ਦੋਸਤੋ ਟੇਢਾ ਕੱਟ, ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ, ਸਿੰਗ ਬਿਲਕੁਲ ਕੁੰਡਿਆਂ ਦਾ ਦੋਸਤੋ, ਅੱਖਾਂ ਦੋਵੇਂ ਨੀਲੀਆਂ। ਬਾਈ ਜੀ ਮਾੜਾ ਜਿਹਾ ਖੋਲਿਓ ਇਹਨੂੰ, ਤੋਰ ਕੇ ਦੇਖ ਲਈਏ।
ਖੋਲੇ ਮੈਨੂੰ।
ਲੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨਾ ਜੀ। ਠੀਕ ਹੈ। ਬਾਕੀ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗਾ।
ਲੱਗ ਫਾਲਾ ਨੱਥ।
ਐ ਇਹਨੂੰ ਤੋਰ ਦੇ ਧੁੱਪੇ ਧੁੱਪੇ। ਕੱਦ ਕਾਠ ਠੀਕ ਹੈ, ਨਾਰਮਲ। ਠੀਕ ਹੈ। ਬਾਕੀ ਪੂਛ ਵਗੈਰਾ ਦੋਸਤੋ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਲੰਬਾਈ ਦੇ ਵਿੱਚ ਪੂਛ। ਬਸ ਠੀਕ ਹੈ ਬਾਈ ਜੀ, ਲੈ ਆਓ, ਲੈ ਆਓ। ਗਾਹਾਂ ਹਜੇ ਦੋਸਤੋ ਕੋਈ ਬੱਚਾ ਨਹੀਂ ਆਇਆ, ਮੱਝਾਂ ਗੱਭਣਾਂ। ਬਾਈ ਹੁਣਾਂ ਦਾ ਮਨ ਬਣਿਆ ਵੀ ਸੇਲ ਕਰ ਦਈਏ ਇਹ। ਠੀਕ ਹੈ ਜੀ। ਬਾਕੀ ਸਿੰਗ ਬਿਲਕੁਲ ਦੋਸਤੋ ਕੁੰਡਿਆਂ ਦਾ। ਠੀਕ ਹੈ ਜੀ। ਤੇ ਟੈਸਟੀਕਲ ਵਗੈਰਾ ਦੋਸਤੋ ਚੈੱਕ ਕਰਾ ਦਨੂੰ, ਤੁਹਾਨੂੰ ਚੈੱਕ ਕਰਾ ਦਿੰਨਾ ਜੀ। ਠੀਕ ਹੈ, ਬਿਲਕੁਲ ਪੱਧਰਾ ਹੋਊਗਾ। ਤੇ ਅੱਛਾ ਬਾਈ ਜੀ, ਰੇਟ ਇਹਦਾ ਕੀ ਰੱਖਿਆ ਜੀ?
ਰੇਟ 90,000 ਰੁਪਏ ਮੰਗਦੇ ਆਪਾਂ।
90,000?
ਹਾਂਜੀ।
ਠੀਕ ਹੈ। ਅੱਛਾ, ਫਿਰ ਮਾਣ ਤਾਣ ਹੋ ਜਾਊਗਾ ਵਿੱਚੋਂ?
ਕਰ ਦਿਆਂਗੇ ਜਿੰਨਾ ਕੁ ਹੋਇਆ।
ਠੀਕ ਹੈ ਦੋਸਤੋ, 90,000 ਰੁਪਿਆ ਡਿਮਾਂਡ ਹੈ ਜੀ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਇੱਥੇ ਆ ਕੇ ਦੋਸਤੋ ਤਸੱਲੀ ਕਰ ਸਕਦੇ ਹੋ। ਠੀਕ ਹੈ ਜੀ। ਤੇ ਬਾਕੀ ਦੋਸਤੋ ਬਿਲਕੁਲ ਬਾਰਡਰ ਦੇ ਉੱਤੇ ਹੈ ਪਿੰਡ ਬਾਈ ਹੁਣਾਂ ਦਾ, ਬਿਲਕੁਲ ਤਾਰਾਂ ਦੇ, ਪਾਕਿਸਤਾਨ ਵਾਲੀਆਂ ਤਾਰਾਂ ਦੇ ਨਾਲ ਪਿੰਡ ਹੈ ਜੀ ਇਹ। ਠੀਕ ਹੈ। ਤੇ 90,000 ਰੁਪਿਆ ਡਿਮਾਂਡ ਕੀਤੀ ਹੈ, ਹੋਰ ਵੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਤੁਸੀਂ ਪਸੰਦ ਕਰਕੇ ਦੋਸਤੋ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਚਲੋ ਠੀਕ ਹੈ ਬਾਈ ਜੀ।